ਲੱਕੀ ਜੀ ਦਾ ਬਹੁਤ ਬਹੁਤ ਧੰਨਵਾਦ।
ਆਹ ਧੰਨਵਾਦ ਮੇਰਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਕਪਿਲ ਕੌਸ਼ਲ ਮਲਿਕ ਹੈ।
ਸਰ, ਜਿਵੇਂ ਤੁਸੀਂ ਅੱਜ ਰੋਟਰੀ ਕਲੱਬ ਪਾਤੜਾਂ ਰਾਇਲ ਦੇ ਪ੍ਰਧਾਨ ਹੋ ਤੇ ਕਿੰਨਵਾਂ ਪ੍ਰੋਜੈਕਟ ਹੈ ਤੁਹਾਡਾ ਜਿਹੜਾ ਇਹ ਕੈਂਪ ਲਾ ਰਹੇ ਹੋ ਅੱਜ?
ਅੱਜ ਅਸੀਂ ਜਿਹੜਾ ਪ੍ਰੋਜੈਕਟ ਲਾ ਰਹੇ ਹਾਂ ਬਲੱਡ ਡੋਨੇਸ਼ਨ ਦਾ, ਇਹ ਸਾਡਾ 16ਵਾਂ ਪ੍ਰੋਜੈਕਟ ਹੈ। ਸਾਡਾ ਜਿਹੜਾ ਟੈਨਰ ਸਟਾਰਟ ਹੁੰਦਾ ਹੈ ਜੁਲਾਈ 2024 ਤੋਂ ਲੈ ਕੇ ਜੂਨ 2025 ਤੱਕ ਚੱਲੇਗਾ।
ਜੀ, ਜੀ।
ਇਹ ਸਾਡਾ 16ਵਾਂ ਪ੍ਰੋਜੈਕਟ ਹੈ।
ਤੇ ਇੱਥੇ ਨਿਆਲ ਕਾਲਜ ਦੇ ਵਿੱਚ ਕਿੰਨਵਾਂ ਕੈਂਪ ਹੈ ਤੁਹਾਡਾ ਜੀ ਇਹ?
ਨਿਆਲ ਕਾਲਜ 'ਚ ਅਸੀਂ ਵੈਸੇ ਹਰ ਸਾਲ ਦੋ ਕੈਂਪ ਲਗਵਾਉਂਦੇ ਹਾਂ। ਇਹ ਸਾਡਾ ਇਸ ਸਮੇਂ ਵਿੱਚ ਪਹਿਲਾ ਪ੍ਰੋਜੈਕਟ ਲਾ ਰਹੇ ਹਾਂ ਆਪਾਂ, ਜਿਹੜਾ 2024 ਦਾ ਸਾਡਾ ਜਿਹੜਾ ਟੈਨਰ ਦਾ ਪਹਿਲਾ ਪ੍ਰੋਜੈਕਟ ਹੈ ਜੀ।
ਕਿੰਨਵਾਂ?